ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰ ਖੇੜੇ ਨੂੰ ਜਾਂਦੀ ਸੜਕ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਐਨਐਸਏ ਦੇ ਚੱਲਦੇ ਸਜ਼ਾ ਕੱਟ ਰਹੇ ਨੇ, ਐਨਐਸਏ ਵਧਾ ਦਿੱਤੀ ਗਈ ਹੈ, ਪਰ ਲੋਕ ਸਭਾ ਇਲੈਕਸ਼ਨਸ ਜ਼ਰੂਰ ਜਿੱਤ ਚੁੱਕੇ ਨੇ, ਐਮਪੀ ਬਣ ਚੁੱਕੇ ਨੇ। ਹੁਣ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਤੱਕ ਜੇਲ੍ਹ ਦੇ ਵਿੱਚ ਰਹਿੰਦੇ ਨੇ, ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਉਹਨਾਂ ਦੇ ਜੇਲ੍ਹ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਇੱਕ ਨਵਾਂ ਵਿਵਾਦ ਸ਼ੁਰੂ ਹੋ ਗਿਆ ਉਹਨਾਂ ਦੇ ਪਿੰਡ ਨੂੰ ਲੈ ਕੇ, ਉਹਨਾਂ ਦੇ ਪਿੰਡ ਦੀ ਸੜਕ ਨੂੰ ਲੈ ਕੇ। ਜਿਹੜੀ ਸੜਕ ਉਹਨਾਂ ਦੇ ਪਿੰਡ ਨੂੰ ਜਾਂਦੀ ਹੈ, ਉਸ ਸੜਕ ਨੂੰ ਬਣਾ ਦਿੱਤਾ ਗਿਆ, ਉਹਦਾ ਨਿਰਮਾਣ ਕਰ ਦਿੱਤਾ ਗਿਆ। ਬੜੇ ਚਿਰ ਤੋਂ, ਖਾਸ ਕਰਕੇ ਜਦੋਂ ਲੋਕ ਸਭਾ ਇਲੈਕਸ਼ਨਸ ਸੀਗੀਆਂ, ਜਦੋਂ ਪ੍ਰਚਾਰ ਚੱਲ ਰਿਹਾ ਸੀ, ਉਸ ਵੇਲੇ ਹਰ ਕਿਸੇ ਨੇ ਦੇਖਿਆ ਕਿ ਉਦੋਂ ਤੱਕ ਉਹ ਸੜਕ ਟੁੱਟੀ ਭੱਜੀ ਸੀ, ਉਦੋਂ ਤੱਕ ਉਹ ਸੜਕ ਜਿਹੜੀ ਆ ਉਹਦਾ ਬੁਰਾ ਹਾਲ ਸੀਗਾ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰ ਖੇੜੇ ਨੂੰ ਜਾਣ ਵਾਲੀ ਸੜਕ ਜਿਹੜੀ ਆ ਉਹ ਅਚਾਨਕ ਬਣਾ ਦਿੱਤੀ ਗਈ ਔਰ ਹੁਣ ਇਸ ਸੜਕ ਨੂੰ ਲੈ ਕੇ ਕ੍ਰੈਡਿਟ ਵਾਰ ਸ਼ੁਰੂ ਕਰ ਦਿੱਤਾ ਗਿਆ। ਕ੍ਰੈਡਿਟ ਵਾਰ ਸ਼ੁਰੂ ਹੋ ਗਿਆ ਕਿ ਆਖਰਕਾਰ ਇਹ ਸੜਕ ਬਣਾਈ ਕਿਹਨੇ ਆ, ਕਿਹਨੇ ਇਸ ਸੜਕ ਦਾ ਨਿਰਮਾਣ ਕਰਵਾਇਆ ਹੈ, ਕਿ ਉਹਦੇ ਪਿੱਛੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਾਂ ਫਿਰ ਜਿਹੜੇ ਹਾਲ ਹੀ ਦੇ ਵਿੱਚ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਨੇ, ਜਾਂ ਫਿਰ ਉਹਨਾਂ ਦੀ ਥਾਂ ਦੇ ਉੱਤੇ ਹਲਕਾ ਵਿਧਾਇਕ ਦਲਬੀਰ ਟੌਂਗ ਜਾਂ ਫਿਰ ਆਮ ਆਦਮੀ ਪਾਰਟੀ ਦਾ ਹੱਥ ਹੈ। ਲਗਾਤਾਰ ਇਹਦੇ ਉੱਤੇ ਹੁਣ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ। ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਸਿੰਘ ਦੇ ਐਮਪੀ ਬਣਨ ਦੀ, ਤਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਨੇ ਤਾਂ ਉਸ ਤੋਂ ਬਾਅਦ ਜਦੋਂ ਜੱਲੂਪੁਰ ਖੇੜੇ ਪਿੰਡ ਦੇ ਵਿੱਚ ਜਾਇਆ ਜਾਂਦਾ ਤਾਂ ਉਦੋਂ ਤੋਂ ਹੀ ਨਿਰਮਾਣ ਕਾਰਜ ਸ਼ੁਰੂ ਹੋ ਗਏ ਸੀ। ਖਾਸ ਕਰਕੇ ਸੜਕਾਂ ਦੇ ਨਿਰਮਾਣ ਤਾਂ ਜ਼ਰੂਰ ਸ਼ੁਰੂ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਹਰ ਇੱਕ ਨੇ ਇਹੀ ਸਵਾਲ ਪੁੱਛਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਐਮਪੀ ਬਣਨ ਸਾਰ ਕੰਮ ਸ਼ੁਰੂ ਕਰਵਾ ਦਿੱਤਾ ਆਪਣੇ ਪਿੰਡ ਦਾ। ਪਰ ਉੱਥੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਸ ਗੱਲ ਨੂੰ ਅਣਗੌਲਿਆ ਕਰ ਦਿੱਤਾ ਸੀ, ਕਿਹਾ ਸੀਗਾ ਕਿ ਇਹ ਤਾਂ ਪਹਿਲਾਂ ਹੀ ਮਿੱਥਿਆ ਹੋਇਆ ਸੀਗਾ ਤੇ ਇਹ ਕਰਨਾ ਜ਼ਰੂਰੀ ਸੀਗਾ। ਖੈਰ, ਦੂਜੇ ਪਾਸੇ ਹੁਣ ਜਿਹੜੀ ਗੱਲ ਚੱਲਦੀ ਪਈ ਹੈ, ਆਮ ਆਦਮੀ ਪਾਰਟੀ ਦੇ ਸਮਰਥਕ ਇਹ ਜ਼ਰੂਰ ਕਹਿ ਰਹੇ ਨੇ ਕਿ ਇਹਦੇ ਪਿੱਛੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਦਲਬੀਰ ਟੌਂਗ ਦਾ ਹੱਥ ਹੈ ਔਰ ਉਹਨਾਂ ਦੇ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਬਦੌਲਤ ਇਸ ਸੜਕ ਦਾ ਨਿਰਮਾਣ ਜਿਹੜਾ ਉਹ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਨੇ ਉਹ ਦਲਬੀਰ ਸਿੰਘ ਟੌਂਗ ਦੇ ਬਾਰੇ 'ਚ ਗੱਲ ਕਰਦੇ ਨਜ਼ਰ ਆ ਰਹੇ ਨੇ। ਦੋ ਵੱਖ-ਵੱਖ ਵੀਡੀਓਜ਼ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਦੋ ਵੱਖ-ਵੱਖ ਲੋਕ ਵੱਖ-ਵੱਖ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਇੱਕ ਵਿਅਕਤੀ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰਦਾ ਪਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਐਮਪੀ ਬਣਨ ਸਾਰ ਹੀ ਨਿਰਮਾਣ ਕਾਰਜ ਸ਼ੁਰੂ ਕਰ ਦਿੱਤੇ ਨੇ, ਔਰ ਦੂਜੀ ਵੀਡੀਓ ਦੇ ਵਿੱਚ ਦਲਬੀਰ ਸਿੰਘ ਟੌਂਗ ਔਰ ਆਮ ਆਦਮੀ ਪਾਰਟੀ ਦੀ ਹਮਾਇਤ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਦਲਬੀਰ ਟੌਂਗ ਨੇ ਕੰਮ ਸ਼ੁਰੂ ਕਰਵਾ ਦਿੱਤਾ ਹੈ। ਹੁਣ ਇਹਦੇ ਵਿੱਚ ਸੱਚਾਈ ਕੀ ਹੈ? ਗੱਲ ਇਹ ਹੈ ਕਿ ਆਖਰਕਾਰ ਕੰਮ ਸ਼ੁਰੂ ਕਿਹਨੇ ਕਰਵਾਇਆ? ਗੱਲ ਚੰਗੀ ਹੈ ਕਿ ਕੰਮ ਸ਼ੁਰੂ ਹੋਇਆ, ਗੱਲ ਚੰਗੀ ਹੈ ਕਿ ਉਹ ਸੜਕ ਬਣਦੀ ਪਈ ਹੈ, ਕਿਉਂਕਿ ਉਸ ਸੜਕ ਦਾ ਹਾਲ ਬਹੁਤ ਮਾੜਾ ਸੀਗਾ। ਉਸ ਸੜਕ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਕੀਤੀਆਂ ਜਾ ਰਹੀਆਂ ਸੀਗੀਆਂ। ਉੱਥੋਂ ਨਾਰਮਲ ਵਹੀਕਲ ਦਾ ਲੰਘਣਾ ਔਖਾ ਹੋਇਆ ਪਿਆ ਸੀਗਾ, ਇਸ ਕਦਰ ਉਹ ਸੜਕ ਮਾਰੀ ਮਾੜੀ ਸੀਗੀ। ਪਰ ਹੁਣ ਜਦੋਂ ਇਹ ਸੜਕ ਬਣ ਚੁੱਕੀ ਹੈ ਤੇ ਇੱਥੇ ਇੱਕ ਕ੍ਰੈਡਿਟ ਵਾਰ ਸ਼ੁਰੂ ਹੋ ਗਈ ਹੈ। ਦੋਵੇਂ ਪਾਸਿਓਂ ਕ੍ਰੈਡਿਟ ਜਿਹੜਾ ਹੈ ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਨਿਰਮਾਣ ਕਾਰਜ ਕਰਵਾਏ ਨੇ, ਕੋਈ ਕਹਿ ਰਿਹਾ ਕਿ ਦਲਬੀਰ ਸਿੰਘ ਟੌਂਗ ਨੇ ਨਿਰਮਾਣ ਕਾਰਜ ਕਰਵਾਏ ਨੇ। ਪਰ ਇਹਦਾ ਅਸਲ ਸੱਚ ਕੀ ਹੈ, ਕੌਣ ਇਸ ਸੜਕ ਦੇ ਨਿਰਮਾਣ ਦੇ ਪਿੱਛੇ ਹੈ, ਉਹ ਵੀ ਕੁਝ ਦੇਰ ਬਾਅਦ ਪਤਾ ਲੱਗ ਹੀ ਜਾਵੇਗਾ। ਪਰ ਇਸ ਮਾਮਲੇ ਨੂੰ ਲੈ ਕੇ ਕੀ ਕੀ ਗੱਲਾਂ ਚੱਲਦੀਆਂ ਪਈਆਂ ਨੇ, ਆਓ ਸੁਣ ਲੈਂਦੇ ਹਾਂ।
ਨਵਾਂ ਰੋਡ ਬਣ ਗਿਆ ਜੀ ਭਾਊ ਦੇ ਪਿੰਡ ਨੂੰ, ਜੱਲੂਪੁਰ ਖੇੜੇ ਨੂੰ। ਆਹ ਹੁੰਦਾ ਫਰਕ ਬੰਦੇ ਬੰਦੇ ਦਾ।
ਅਰੇ ਵੇਖ ਲਓ, ਬੰਦਾ ਜੇਲ੍ਹ 'ਚ ਜਦੋਂ ਬਾਹਰ ਨਹੀਂ ਆਇਆ, ਦੋ ਲੱਖ ਵੋਟ ਤੇ ਪਹਿਲਾਂ ਜਿਤਾ ਦਿੱਤਾ ਗਿਆ ਵਾ। ਅਠਾਰਾਂ ਫੁੱਟੀ ਸੜਕ, ਅਠਾਰਾਂ ਫੁੱਟੀ ਸੜਕ ਜਿਹੜੀ ਆ, ਇਹ ਰਈਏ ਤੋਂ ਸਪੈਸ਼ਲ ਸਿੱਧੀ ਜੱਲੂਪੁਰ ਖੈੜੇ ਬਣ ਕੇ ਤਿਆਰ ਹੋ ਗਈ ਜੇ। ਵੇਖ ਲਓ, ਅਠਾਰਾਂ ਫੁੱਟੀ ਸੜਕ ਆਹ ਜੇ ਬੰਦੇ ਦੀ ਰੁਤਬਾ, ਬੰਦੇ ਦਾ ਰੁਤਬਾ। ਜਿਹੜੇ ਕਹਿੰਦੇ ਅੰਮ੍ਰਿਤਪਾਲ ਕੀ ਕਰ ਸਕਦਾ, ਕੌਣ ਆ, ਆਹ ਵੇਖ ਲਓ, ਅਜੇ ਬੰਦਾ ਜੇਲ੍ਹ 'ਚ ਆ, ਦੋ ਲੱਖ ਵੋਟ ਤੇ ਜਿਤਾ ਦਿੱਤਾ ਗਿਆ ਜੇਲ੍ਹੋਂ ਹੀ, ਤੇ ਅਠਾਰਾਂ ਫੁੱਟੀ ਸੜਕ ਜੱਲੂਪੁਰ ਤੋਂ ਸਪੈਸ਼ਲ ਸਿੱਧੀ ਪਿੰਡ ਬਾਬੇ ਕਾਲੇ ਮਹਿਰ ਤੱਕ ਜਾ ਰਹੀ ਆ, ਅਠਾਰਾਂ ਫੁੱਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆ ਜੱਲੂਪੁਰ ਵਾਲੀ ਸੜਕ ਜਿਹੜੀ ਆ ਰਹੀ ਹੈ ਤੋਂ ਜੱਲੂਪੁਰ ਖੈੜਾ, ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਦਲਬੀਰ ਸਿੰਘ ਟੌਂਗ ਦਾ, ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਯਤਨਾਂ ਸਦਕਾ ਇਹ ਸੜਕ ਜਿਹੜੀ ਆ ਬਹੁਤ ਖਰਾਬ ਸੀ। ਚਲੋ ਅੱਗੇ ਵੀ ਜਿਹੜੀ ਆ ਬਣ ਜਾਣੀ ਹੈ ਵੱਡੀ ਅਠਾਰਾਂ ਫੁੱਟੀ। ਰਈਏ ਤੋਂ ਜੱਲੂਪੁਰ ਖੈੜਾ ਜਿਹੜਾ ਵਾ, ਉਹ ਸੜਕ ਉੱਥੋਂ ਦੀ ਕਰੇ ਤਿਆਰ ਹੋ ਜੇ ਕਿ ਲੁੱਕ ਪੈ ਚੁੱਕਾ ਵਾ। ਗਾੜੀ ਇੱਥੋਂ ਹੁਣ ਪਿੰਡ ਟੌਂਗਾ ਦੇ ਵਿੱਚ ਉਹਦੀ ਅਠਾਰਾਂ ਫੁੱਟ ਪਰਲੇ ਰੋਡ ਤੇ ਚੜ ਜਾਣੀ ਆ। ਤੇ ਜੇਕਰ ਕਿਤੇ ਸਿੱਧੀ ਸੜਕ ਨਾਗੋ ਕੇ ਜੁੜ ਜੇ ਤੇ ਬਹੁਤ ਜ਼ਿਆਦਾ ਫਾਇਦੇ ਆ ਇਹਦੇ। ਆ ਜਿਹੜੀ ਆ ਜੱਲੂਪੁਰ ਖੈੜੇ, ਅੰਮ੍ਰਿਤਪਾਲ ਦਾ ਪਿੰਡ ਹੈ ਜੋ ਇੱਥੋਂ ਸਿੱਧੀ ਜੱਲੂਪੁਰ ਖੈੜੇ ਦੇ ਵਿੱਚ ਪਾਤੀ ਹੈ ਸੜਕ।
Subscribe to One India channel and never miss an update.